ਬਸ ਬੱਚੇ ਦਾ ਫੋਨ ਆਇਆ ਵੀ ਮੈਂ ਕੰਮ 'ਤੇ ਜਾ ਰਿਹਾ ਹਾਂ। ਤਾਂ ਡੈਡੀ ਆਪਣੇ ਨਾਲ ਉਹਨੇ ਗੱਲ ਕਰੀ ਤਾਂ ਡੈਡੀ ਕਹਿੰਦਾ ਚਲੋ ਠੀਕ ਹੈ। ਉਸ ਤੋਂ ਬਾਅਦ ਸਾਨੂੰ ਚਾਰ ਘੰਟੇ ਬਾਅਦ ਪਤਾ ਲੱਗਿਆ ਵੀ ਉਹਦੀ ਡੈਥ ਹੋ ਗਈ। ਪੁਲਿਸ ਆਈ, ਉਹ ਵੀ ਚੱਕ ਕੇ ਲੈ ਗਈ ਹੋਸਪਿਟਲ। ਜਦ ਸਾਡੇ ਬੰਦੇ ਉੱਥੇ ਪਹੁੰਚੇ ਤਾਂ ਪਤਾ ਲੱਗਿਆ ਵੀ ਉਹਨਾਂ ਦੀ ਡੈਥ ਹੋ ਚੁੱਕੀ ਹੈ। ਜਿਹੜੀ ਗੱਡੀ ਵਿੱਚ ਕਾਰ ਲੱਗੀ ਹੈ, ਉਹ ਵੀ ਬੰਦਿਆਂ ਨੇ ਡਰਿੰਕ ਕਰੀ ਹੋਈ ਸੀ, ਲੇਡੀਜ਼ ਅਤੇ ਜੈਂਟਸ ਸੀਗੇ। ਇਸ ਤਰੀਕੇ ਨਾਲ ਸਾਡਾ ਬੱਚਾ ਸਾਡੇ ਹੱਥੋਂ ਚਲਾ।
ਦੱਸਿਓ ਆਪਣਾ।
ਮੇਰਾ ਨਾਮ ਸੋਹਣ ਸਿੰਘ ਹੈ ਜੀ। ਇਹਦਾ ਨਾਮ ਵੰਸ਼ਦੀਪ ਸੀ ਜੀ, ਲੇਕਿਨ ਮੇਰੇ ਸਾਢੂ ਦਾ ਬੇਟਾ ਸੀਗਾ, ਮੈਂ ਉਹਦਾ ਮਾਸੜ ਜੀ ਲੱਗਦਾ ਜੀ। ਲੇਕਿਨ ਇਹ ਬੱਚਾ ਛੋਟਾ ਜਿਹਾ ਜਦੋਂ ਜਨਮ ਹੋਇਆ ਤੇ ਤਦ ਵੀ ਅਸੀਂ ਸਾਡੇ ਹੱਥਾਂ 'ਚ ਹੀ ਗੋਦੀ ਸਾਡੇ ਕੋਲ ਹੀ ਖੇਡਿਆ ਸੀ, ਲੇਕਿਨ ਪਾਲਿਆ ਸਾਨੂੰ ਸ਼ੌਂਕ ਨਾਲ ਬਹੁਤ ਪਾਲਿਆ ਸੀਗਾ। ਸਾਨੂੰ ਇਹ ਨਹੀਂ ਸੀ ਪਤਾ ਕਿ ਕਹਿੰਦਾ ਵੀ ਕਹਿੰਦੇ ਮੈਂ america ਹੀ ਜਾਣਾ, america ਹੀ ਜਾਣਾ। ਬੱਚੇ ਦੀ ਖੁਸ਼ੀ ਪੂਰੀ ਕਰਤੀ, ਲੇਕਿਨ ਸਾਨੂੰ ਹੁਣ ਇਹ ਥੋੜ੍ਹੀ ਪਤਾ ਸੀਗਾ ਕਿ ਬੱਚੇ ਨਾਲ ਇਹ ਚਾਂਸ ਵਾਪਰ ਜਾਣਾ। ਅਸੀਂ ਤਾਂ ਭਾਜੀ ਬਹੁਤ ਪਰੇਸ਼ਾਨ ਆ, ਲੇਕਿਨ ਸਾਡੇ ਸੱਜੀ ਬਾਂਹ ਸੀ, ਸਾਡੀ ਲੱਤ ਤੋੜ ਗਏ ਸੀ, ਸਾਡੀ ਕਹਾਣੀ ਖਤਮ ਆਈ, ਸਾਡੀ ਖਤਮ ਹੀ ਕਰ ਗਿਆ ਸਾਨੂੰ। ਅਸੀਂ ਕਿੱਥੇ ਜਾਈਏ? ਸਹੀ ਕਿਸੇ ਪਾਸੇ ਜੋਗੇ ਨਹੀਂ ਰਹੇ ਜੀ।
ਠੀਕ ਆ।
ਜਵਾਨ ਸੀਗਾ, ਉੱਨੀ ਸਾਲ ਦੀ ਉਮਰ 'ਚ ਤੇ ਤੇ ਵਿਆਹ ਦੇ ਚਾਅ ਵੀ ਪੂਰੇ ਕਰਨੇ ਸਨ, ਕਿਵੇਂ ਦੇਖਦੇ ਹੋ?
ਉੱਨੀ ਸਾਲ ਉਹਦੀ ਉਮਰ ਸੀਗੀ। ਅੱਜ ਸਾਰਾ ਕੁਝ ਕਰਨਾ ਸੀਗਾ। ਅੱਜ ਕੱਲ੍ਹ ਰੱਖੜੀ ਦਾ ਦਿਨ ਸੀਗਾ, ਉਹਦੀ ਭੈਣ ਨੂੰ ਪਤਾ ਲੱਗਿਆ ਕਿ ਮੇਰੇ ਭਰਾ ਦੇ ਰੱਖੜੀ ਬੰਨ੍ਹਣੀ ਸੀ। ਉਹ ਵਿਚਾਰੀ ਕੀ ਸੋਚੇਗੀ ਦੱਸੋ ਪਹਿਲਾਂ? ਉਹਦੇ ਮਾਂ ਪਿਓ ਕੀ ਸੋਚਣਗੇ ਜੀ? ਉਹਦਾ ਡੈਡੀ, ਉਹਦੀ ਮਾਤਾ ਕੀ ਸੋਚੇ? ਉਹਦਾ ਕੀ ਹਾਲ ਬਣਿਆ? ਬਹੁਤ ਬੁਰੀ ਹਾਲਤ, ਖੁਦ ਸਾਡੀ ਬੁਰੀ ਹਾਲਤ ਆ ਜੀ। ਸਾਡਾ ਤਾਂ ਬੇਟਾ ਹੀ ਅਸੀਂ ਛੋਟਾ ਜਿਹਾ ਗੋਦੀ 'ਚ ਲੈ ਕੇ ਪਾਲਿਆ, ਉੱਨੀ ਸਾਲ ਦਾ ਕਰਤਾ ਸੀ। ਸਾਡਾ ਕੀ ਰੋਸ ਸੀਗਾ? ਅਸੀਂ ਕੀ ਕਰ ਕੀ ਕੀ ਸੋਚ ਕੇ ਬੱਚੇ ਨੂੰ ਵੱਡਾ ਕੀਤਾ? ਅਸੀਂ ਤਾਂ ਖਤਮ ਹੋ ਗਏ, ਸਾਡੀ ਜੀ ਸਾਡੀ ਕਹਾਣੀ ਖਤਮ ਹੋ ਗਈ। ਅਸੀਂ ਕੀ ਕਰੀਏ ਹੁਣ? ਸਾਡੀ ਬੇਵਾਹ ਹੋ ਗਈ ਭਾਜੀ। ਅਸੀਂ ਤਾਂ ਬੱਚੇ ਨੂੰ ਬਹੁਤ ਔਖਾ ਪਾਲਿਆ ਸੀ। ਜੋ ਉਹਦੇ ਚਾਅ ਸੀਗੇ ਬੱਚੇ ਮੈਂ america ਜਾਣਾ, ਮੈਂ ਪਾਪਾ ਜੀ ਤੁਹਾਨੂੰ ਮੈਂ ਸਾਰਾ ਕੁ ਬਣਾ ਦੂੰਗਾ, ਤੁਹਾਨੂੰ ਜ਼ਮੀਨ ਬਣਾ ਦੂੰਗਾ, ਜਾਇਦਾਦ ਬਣਾ ਦੂੰਗਾ। ਪਾਪਾ ਜੀ america ਭੇਜ ਦਿਓ। ਪਾਪਾ ਤੁਹਾਡੀ ਐਡੀ ਸੱਟ ਲੱਗ ਗਈ, ਅਸੀਂ ਕਿਸੇ ਪਾਸੇ ਜੋਗੇ ਨਹੀਂ ਰਹੇ। ਅਸੀਂ ਬਹੁਤ ਪਰੇਸ਼ਾਨ ਹਾਂ ਜੀ, ਅਸੀਂ ਖੁਦ ਅਸੀਂ ਬਹੁਤ ਦੁਖੀ ਹਾਂ ਜੀ। ਸਹੀ ਕੀ ਕਰੀਏ ਹੁਣ? ਸਾਡੀ ਇੱਕ ਹੀ ਪੁੱਤ ਸੀ, ਪੰਜ ਚਾਰ ਹੁੰਦੇ ਫਿਰ ਸਾਡੀ ਗੱਲ ਕੋਈ ਨਹੀਂ ਸੀ। ਇੱਕੋ ਹੀ ਆਖਰੀ ਵੇਚਾ ਲੋਟਾ ਪੁੱਤਰ ਸੀਗਾ ਸਾਡਾ, ਬੜੇ ਲਾਡਾਂ ਨਾਲ ਬੜੇ ਰੂਹਾਂ ਨਾਲ ਪਾਲਿਆ ਸੀਗਾ ਅਸੀਂ।
ਠੀਕ।
ਮੇਰਾ ਨਾਮ ਚੇਤ ਸਿੰਘ ਆ ਜੀ, ਚੱਕਲੋਟ ਪਿੰਡ ਆ ਮੇਰਾ। ਮੇਰੇ ਮੇਰਾ ਇਸ ਪਰਿਵਾਰ ਨਾਲ ਬਹੁਤ ਵਧੀਆ ਰਿਲੇਸ਼ਨ ਨੇ, ਅੱਜ ਤੋਂ ਨਹੀਂ, ਬਹੁਤ ਦੇਰ ਤੋਂ, ਬਹੁਤ ਪੁਰਾਣੇ ਸਮੇਂ ਤੋਂ। ਇਹ ਵੰਸ਼ਦੀਪ ਸੀਗਾ ਜਿਹਦਾ ਨਾਮ ਵੰਸ਼ਦੀਪ, ਉੱਨੀ ਸਾਲ ਇਹਦੀ ਏਜ ਸੀਗੀ ਅਤੇ ਹੁਣ ਦੋ ਸਾਲ ਪਹਿਲਾਂ ਇਹਨੂੰ ਭੇਜਿਆ ਸੀ ਬਾਹਰ। ਅਤੇ ਦੇਖੋ, ਬੜਾ ਔਖਾ ਲੱਗਦਾ ਸੀ visa ਪਹਿਲਾਂ ਤਾਂ ਯੂ ਐਸ ਏ ਦਾ, ਪਰ ਇਹਦਾ visa, ਟੂਰਿਸਟ visa ਇਹਦਾ ਬੜੀ ਛੇਤੀ ਲੱਗ ਗਿਆ ਸੀ। ਪਰ ਜਿਵੇਂ ਕਹਿ ਲਓ ਵੀ ਹੁਣ ਇਹਨੇ ਲੈ ਕੇ ਜਾਣਾ ਸੀ ਅਤੇ ਉੱਥੇ ਜਾ ਕੇ ਬਹੁਤ ਮਿਹਨਤੀ, ਬਹੁਤ ਸੂਝਵਾਨ ਬੱਚਾ ਸੀ। ਅਤੇ ਉੱਥੇ ਜਾ ਕੇ ਜੀ ਬਸ ਇਹੀ ਪਤਾ ਲੱਗਿਆ ਵੀ ਐਕਸੀਡੈਂਟ ਹੋਇਆ।
ਆਖਰੀ ਵਾਰੀ ਗੱਲ ਹੋਈ ਹੋਣੀ ਹੈ, ਕੀ ਸ਼ਬਦ ਸੀਗੇ ਉਹ ਜਿਹੜੇ ਗੱਲ ਹੋਈ ਆ?
ਗੱਲ ਹੋਈ ਸੀ ਤਕਰੀਬਨ ਅੱਠ ਕੁ ਵਜੇ ਗੱਲ ਹੋਈ ਸੀ।
ਇਹਦਾ ਡੈਡੀ ਸਤਨਾਮ ਸਿੰਘ, ਇਹ ਤਾਂ ਗੱਲ ਮਤਲਬ ਮੈਨੂੰ ਲੱਗਦਾ ਵੀ ਡੇਲੀ ਸੱਤ ਅੱਠ ਵਾਰ ਗੱਲ ਕਰਦਾ ਸੀ ਹਮੇਸ਼ਾ। ਜਿਵੇਂ ਇਹ ਕਹਿ ਲਓ ਵੀ ਆਪਣੇ ਬੱਚੇ ਦੇ ਨਾਲ ਹੀ ਰਹਿੰਦਾ ਸੀ। ਜੋ ਵੀ ਇਹਨਾਂ ਨੇ ਗੱਲ ਕਰਨੀ, ਇਹਨਾਂ ਦਾ ਕੋਈ ਜਿਵੇਂ ਇੱਕ ਬਾਪ ਬੇਟੇ ਦੀ ਗੱਲ ਹੁੰਦੀ ਉਹ ਨਹੀਂ ਸੀ, ਇਹਨਾਂ ਦੀ ਇੱਕ ਜਿਵੇਂ ਦੋਸਤਾਂ ਵਾਲੀ ਗੱਲ ਸੀ। ਮੈਂ ਤਾਂ ਇਹ ਚੀਜ਼ ਦੇਖਦਾ ਰਿਹਾ। ਬਾਕੀ ਬਹੁਤ ਲੋੜਾ ਹੋਇਆ ਜੀ ਪਰਿਵਾਰ ਨਾਲ ਬਹੁਤ।
ਕਿੰਨੇ ਭੈਣ ਭਾਈ ਸੀ ਇਹ?
ਇੱਕ ਸਿਸਟਰ ਆ ਜੀ ਉਹਦੀ, ਦੋ ਹੀ ਸੀਗੇ। ਕੁੜੀ ਜਿਹੜੀ ਸਿਸਟਰ ਆ ਉਹ ਕੈਨੇਡਾ, ਉਹ ਵੀ ਆ ਰਹੀ ਆ ਅੱਜ, ਉਹ ਉੱਥੋਂ ਸਾਢੇ ਤਿੰਨ ਵਜੇ ਤੋਂ।
ਉਹ ਵੱਡੇ ਸੀ, ਇਹ ਛੋਟਾ ਹੈ।
ਉਹ ਵੱਡਾ।
ਜੇ ਮ੍ਰਿਤਕ ਦੇਹ ਦੀ ਗੱਲ ਕਰੀਏ, ਕਦੋਂ ਤੱਕ ਪਹੁੰਚ ਜੂਗੀ ਇੱਥੇ ਜਿਹੜੀ ਹੈਗੀ?
ਦੇਖੋ ਜੀ, ਉੱਧਰ ਚੱਲ ਰਿਹਾ, ਉੱਧਰ ਜੋ ਵੀ ਪ੍ਰੋਸੈਸ ਹੈਗਾ, ਇੱਧਰੋਂ ਪ੍ਰੋਸੀਡ ਹੋ ਗਿਆ ਇੱਧਰ ਆਪਣੇ ਵੱਲੋਂ, ਉੱਧਰ ਉਹ ਕਰ ਰਹੇ ਨੇ ਸਾਰੇ ਜੋ ਵੀ ਰਿਸ਼ਤੇਦਾਰ ਵਿੱਚ ਹੈਗੇ ਨੇ ਇਹਨਾਂ ਦੇ ਨਾਲ।
ਬਾਰੇ ਕੀ ਸੀ?
ਮੈਂ ਸਤਨਾਮ ਸਿੰਘ। ਸਾਡਾ ਬੱਚਾ ਵੰਸ਼ਦੀਪ ਜੋ america ਦੇ ਵਿੱਚ ਗਿਆ ਸੀਗਾ, ਕਾਰ ਐਕਸੀਡੈਂਟ ਦੇ ਵਿੱਚ ਉਹਦੀ ਡੈਥ ਹੋ ਚੁੱਕੀ ਹੈ। ਅਸੀਂ ਸਰਕਾਰ ਕੋਲੋਂ ਅਪੀਲ ਕਰਦੇ ਹਾਂ ਵੀ ਸਾਡੀ ਬੋਡੀ ਲਿਆਉਣ ਦੇ ਵਿੱਚ ਸਾਡੀ ਮਦਦ ਕੀਤੀ।
ਕਿੰਨੀ ਦੇਰ ਹੋ ਗਈ ਸੀ ਬੱਚੇ ਨੂੰ ਗਏ ਨੂੰ america?
ਬੱਚੇ ਦੀ ਉਮਰ ਉੱਨੀ ਸਾਲ,
ਕਿੰਨੀ ਦੇਰ ਹੋ ਗਈ ਉਹਨੂੰ ਗਏ ਨੂੰ? ਕਿੰਨਾ
ਦੋ ਕੁ ਸਾਲ ਦੇ ਕਰੀਬ।
ਇਕੱਲਾ ਹੀ ਬੱਚਾ ਸੀਗਾ?
ਇਕੱਲਾ ਹੀ ਬੱਚਾ ਸੀ।
ਕੋਈ ਹੋਰ ਭਾਈ ਭੈਣ ਹੈਗਾ?
ਇੱਕ ਸਿਸਟਰ ਹੈ, ਕੈਨੇਡਾ ਦੇ ਵਿੱਚ ਹੈ।
ਉਹ ਕਿੱਥੇ ਨੇ ਜੀ? ਉਹਨਾਂ ਨੂੰ ਸੂਚਿਤ ਕਰਤਾ ਜੀ?
ਉਹ ਅੱਜ ਅੱਜ ਆ ਰਹੇ ਨੇ ਸ਼ਾਮ ਨੂੰ। ਹਾਂਜੀ, ਸ਼ਾਮ ਨੂੰ ਪਹੁੰਚ ਜਾਣਗੇ।
ਬੜੇ ਚਾਅ ਹੁੰਦੇ ਆ, ਬੱਚੇ ਨੂੰ ਭੇਜਿਆ ਪੱਥਰ ਦੇ ਬਣਾ ਕੇ ਦੇ ਬਾਹਰ।
ਬਿਲਕੁਲ।
ਕਿਵੇਂ ਦੇਖਦੇ ਹੋ ਵੀ ਕੀ ਹੋਇਆ ਉੱਧਰ, ਕੀ ਇਹੋ ਜਿਹਾ ਭਾਣਾ ਵਰਤਿਆ?
ਬਸ ਬੱਚੇ ਦਾ ਫੋਨ ਆਇਆ ਵੀ ਮੈਂ ਕੰਮ 'ਤੇ ਜਾ ਰਿਹਾ ਹਾਂ, ਤਾਂ ਡੈਡੀ ਆਪਣੇ ਨਾਲ ਉਹਨੇ ਗੱਲ ਕਰੀ, ਤਾਂ ਡੈਡੀ ਕਹਿੰਦਾ ਚਲੋ ਠੀਕ ਹੈ। ਉਸ ਤੋਂ ਬਾਅਦ ਸਾਨੂੰ ਚਾਰ ਘੰਟੇ ਬਾਅਦ ਪਤਾ ਲੱਗਿਆ ਵੀ ਉਹਦੀ ਡੈਥ ਹੋ ਗਈ। ਪੁਲਿਸ ਆਈ, ਉਹ ਵੀ ਚੱਕ ਕੇ ਲੈ ਗਈ ਹੋਸਪਿਟਲ। ਜਦ ਸਾਡੇ ਬੰਦੇ ਉੱਥੇ ਪਹੁੰਚੇ ਤਾਂ ਪਤਾ ਲੱਗਿਆ ਵੀ ਉਹਨਾਂ ਦੀ ਡੈਥ ਹੋ ਚੁੱਕੀ ਹੈ। ਜਿਹੜੀ ਗੱਡੀ ਵਿੱਚ ਕਾਰ ਲੱਗੀ ਹੈ, ਉਹ ਵੀ ਬੰਦਿਆਂ ਨੇ ਡਰਿੰਕ ਕਰੀ ਹੋਈ ਸੀ, ਲੇਡੀਜ਼ ਅਤੇ ਜੈਂਟਸ ਸੀਗੇ। ਇਸ ਤਰੀਕੇ ਨਾਲ ਸਾਡਾ ਬੱਚਾ ਸਾਡੇ ਹੱਥੋਂ ਚਲਾ ਗਿਆ।
ਉਹ ਬੋਡੀ ਇੱਥੇ ਇੰਡੀਆ ਵਾਪਸ ਪੰਜਾਬ ਲਿਆਉਣੀ ਚਾਹੀਦੀ।
ਹਾਂਜੀ, ਅਸੀਂ ਪੰਜਾਬ ਲਿਆਉਣੀ ਚਾਹੁੰਦੇ ਹਾਂ ਤਾਂ ਗੌਰਮੈਂਟ ਅੱਗੇ ਇਹੀ ਕਰਦੇ ਹਾਂ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗਰੀਨ ਕਾਰਡ ਤੇ ਪੀ ਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.